ਵੇਖੋ ਮੈਂ ਸਮਝਦਾ ਤਾਂ ਸਰਬਜਾ ਪ੍ਰਸਾਦ ਦੇ ਉੱਪਰ ਤੇ ਕਿੰਨਾ ਜੋਸ਼ ਹੈ ਜੇ ਇਹਦੇ ਵਿੱਚ ਇਹਨਾਂ ਜੋਸ਼ ਹੈ ਤਾਂ ਜਿਹੜੇ ਜੰਗ ਬਰਗੇਡ ਬੰਦੇ ਹੋ ਤੁਸੀਂ ਆ ਵੀ ਰੋ ਤੁਹਾਡੇ ਤੇ ਕਿੰਨਾ ਪੋਟੈਂਸ਼ੀਅਲ ਚਾਹੀਦਾ ਮੈਂ ਆਪਣੇ ਸਾਰੇ ਭਰਾਵਾਂ ਨੂੰ ਜਿਹੜੇ ਬਾਹਰ ਖੜੇ ਨੇ ਬਹੁਤ ਵਧੀਆ ਡਿਸਪਲੇ ਰਹਿਦਾ ਰਹਾ ਜਦੋਂ ਸਾਰੇ ਭਰਾ ਬੈਠੇ ਹੋਣ ਕਿਉਂਕਿ ਆਪਾਂ ਵੇਖੋ ਵੀ ਕੀ ਤੈਨੂੰ ਕੰਮ ਕਰਦੇ ਆ ਫੇਰ ਭਰਾ ਆ ਕੇ ਬੇਨਤੀ ਹੈ ਵੇਖੋ ਜਦੋਂ ਵੀ ਆਪਾਂ ਕਿਤੇ ਮਾਨਨੇ ਉਹਨਾਂ ਨੂੰ ਬੇਨਤੀ ਕਰਾਂ ਸ਼ਹਿਰੀ ਕਸਿਮੀ ਐਮ ਐਲ اے ਸਾਹਿਬ ਨਾਲੇ ਪੂਰੇ ਪੰਜਾਬੋ ਆ ਕੇ ਖੜਿਆ ਸੋਹਣੀਆਂ ਖਬਰਾਂ ਲੱਕੀਆਂ ਨੇ ਤੇ ਨਿਰਮਲ ਸਿੰਘ ਕਾਲ ਆ ਰਹੇ ਨੇ ਤੇ ਉਹ ਆ ਰਿਹਾ ਮੈਂ ਸਾਰੀ ਤਾਂ ਇਹ ਤੁਹਾਨੂੰ ਬੇਨਤੀ ਕਰਨਾ ਕਿ ਜਦੋਂ ਅਸੀਂ 52 53 ਹਜ਼ਾਰ ਨਾ ਨਿਰਮਲ ਸਿੰਘ ਕਾਲਾ ਨੂੰ ਇੱਥੇ ਜਿਤਾਇਆ ਸੀ ਉਦੋਂ ਉਹਨੇ ਸਾਡੀ ਸਾਰ ਨਹੀਂ ਲਗੀ ਉਦੋਂ ਤੁਹਾਨੂੰ ਪੁੱਛ ਕੇ ਥੋੜਾ ਕਿਸੇ ਬੰਨੇ ਗਿਆ ਤੇ ਜੇ ਹੁਣ ਕਿੰਨੀ ਉਹਨੂੰ ਵੋਟ ਬਾਅਦ ਪੈ ਗਈ ਜਦੋਂ ਭਾਜਪਾ ਚ ਗਿਆ 2000 ਵੋਟ ਲੈ ਗਿਆ ਉਹਨੇ ਆਪਣਾ ਗਰਾਊਂਡ ਆਪੇ ਇਕਵਾ ਲਿਆ ਵਾ ਨਾਲ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਵੀ ਸੁਖੀ ਰੰਧਾਵੇ ਕੋਲ ਡਰਦੀ ਲੋਰ ਨਹੀਂ ਇਹ ਇਹ ਦੇ ਦਬਕੇ ਹੀ ਆ ਜਿਹੜਾ ਡਰ ਗਿਆ ਉਹ ਡਰ ਗਿਆ ਮੈਂ ਸਾਰੇ ਆਪਣੇ ਜਿੰਨੇ volunteers ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਨਾ ਕਿ ਤਗੜੇ ਹੋ ਕੇ ਜਿਹੜੀ ਜਿੰਮਨੀ ਚੋਣ ਜਿੰਨਾ ਹੈ ਜਲੰਧਰ ਦੇ ਵਿੱਚ ਦਿੱਤੀ ਆ ਇੱਥੇ ਵੀ ਅਸੀਂ ਭਾਈ ਧਾਵਾ ਸਾਹਿਬ ਨੂੰ ਚਿਤਾ ਕੇ ਇਹਨਾਂ ਦੇ ਹੱਥ ਮਜ਼ਬੂਤ ਕਰਨੇ ਆ ਉੱਤੇ ਹਾਈ ਕਮਾਂਡ ਨੂੰ ਵੀ ਬੇਨਤੀ ਕਰਦੇ ਆ ਕਿ ਜਿੰਨਾ ਧਾਵਾ ਸਾਹਿਬ ਨੇ ਵੇਖੋ ਪਹਿਲਾਂ 32000 ਫਿਰ 40000 ਜੀਨੋ ਸਾਡੀ ਕਿ ਸਾਡੇ ਬਹੁਤ ਹੀ ਸਤਾਰਿਓ ਹੀਰੋ ਅੱਜ ਤੀ ਬੜੇ ਖੁਸ਼ੀ ਸੁਣਦੇ ਹੋ ਕੀ ਕਿਹਦਾ ਕੰਮ ਨਹੀਂ ਕੀਤਾ ਸਾਡੇ ਹੰਡਲ ਕਰਾ ਜੇ ਤੁਹਾਨੂੰ ਵੀ ਪਤਾ ਕਿ ਪਿੰਡਾਂ ਚ ਕੀ ਕੁਝ ਹੋਇਆ ਬਾਕੀ ਨਹੀਂ ਬਾਕੀ ਬਸੇ ਹੀ ਮਾਨਦਾਰੀ ਕਰ ਲੈ ਬਾਕੀ ਕੋਈ ਗੱਲ ਨਹੀਂ ਮਗਾਨ ਦੇ ਵਿੱਚ ਸਾਂ ਉਹਨਾਂ ਦਾ ਇਹ ਦੇ ਨਾ ਵੀ ਉਹਨਾਂ ਦੇ ਤਜਰਬੇ ਸੀ ਸਾਡੀਆਂ ਅਮਰ ਜਿਹੜੀਆਂ ਨੇ ਮੈਂ ਕੈਸੇ ਕਿ 60 ਸਾਲਾਂ ਦੇ ਵਿੱਚ ਮੈਂ कैरियर रखते थे क्योंकि जल्दी है ना परिवार को तो तो, तो काम चल रहा है सानू गोल्डर्स स्पून नहीं मिले अब मैं देखता है कई बार तो जितना कार्य को जवाब नहीं कहता तो मैं भी बड़ा तेज है मैं बुलाना मन नहीं है मैं निकल कैसे कि मैं शहरी कल्सी अपने काम पे खुलता है ਰਾਤ ਤੁਹਾਡੇ ਨਾਲ ਕਾਲ ਹੋਈ ਜੇ ਕਿਹਨਾਂ ਤੋਂ ਰਾਤ ਇਕੱਠਾ ਹੋ ਗਏ ਤੇ ਕਿਹਦੇ ਹੋ ਪੰਜ ਦਿਨ ਪਹਿਲਾ ਵਾਰ ਦਾ ਸਭ ਤੋਂ ਜ਼ਿਆਦਾ ਹੋਰ ਦੱਪਰ ਜਿਹੜਾ ਬਾਅਦ ਉੱtre ਸੜਕੋਂ ਪਾਉ ਲੋ ਜਨਾ ਦੇ ਚਾਹੇ ਕਿਉਂਕਿ ਤੇਰੀਆਂ ਕਮੀਆਂ ਪਹਿਲਾਂ ਰਹਿ ਗਿਆ ਸੀ ਐਂਕ ਨੂੰ ਕੱਢਣ ਜਾਂ ਨਹੀਂ ਪਾਈ ਡੈਕਸ਼ਨ ਤੇ ਯਾਰੋ बढ़िया तो ही है कमी नहीं। तो करार है। करार है। करार है। नहीं आई बस इसे तरह मेहनत बरकरार रखना है बरकरार रखना है समय देने ਪਰਾਮੇਨ ਕਰਨਾ ਹੈ ਬਾਕੀ ਦਿੱਕਾ ਹਾਈ ਕਮਾਂਡ ਨੇ ਦੇਖੀਆਂ ਨੇ ਪਰ ਜਿਸ ਤਰ੍ਹਾਂ ਇਹ ਨਾ ਮੇਨ ਚੱਲ ਰਹੀ ਹੈ ਪੰਜਾਬ ਦਾ ਕੋਈ ਨਾ ਕਾਰਨਾ ਕਰੂ ਇਹ ਸ਼ਾਨੀ ਬੜੀ ਵਧੀਆ ਜੀ ਮੈਂ ਰਾਤ ਦੀ ਜਿਹੜੀ ਆ ਇਹ ਮੀਟਿੰਗ ਦਾ ਸਾਨੂੰ ਮੈਨੂੰ ਇਹ ਮੈਂ ਮੈਸੇਜ ਗੁਰਦੀਪ ਹੋਂਣਾ ਨੂੰ ਵੀ ਲਵਾਇਆ ਵੀ ਆਪਾਂ ਜਿਹੜੇ-ਜਿਹੜੇ ਵਰਕਰ ਸਹਬਾਨ ਨੇ ਸਾਡੇ ਜਿਨ੍ਹਾਂ ਨੇ ਮਿਹਨਤ ਕੀਤੀ ਇਹਨੇ ਹਾਰ ਜਿੱਤ ਬਣੀ ਹੈ ਪਰ ਪਰਿਵਾਰਾਂ ਨੂੰ ਇਹ ਨਾ ਲੱਗੇ ਵੀ ਇਹ ਵੋਟਾਂ ਵੇਲੇ ਆਮ ਆਦਮੀ ਪਾਰਟੀ ਵਾਲੇ ਬੰਦੇ ਜਿਹੜੇ ਆ ਉਹ ਇਹ ਕਈ ਵਾਰੀ ਹੋ ਜਾਂਦਾ ਨਾ ਵੀ ਇੱਕ ਭਰਮ ਜਾ ਵਿਰੋਧੀ ਫਲਾਉਣ ਡੇ ਪੈਂਦੇ ਨੇ ਪਰ ਅੱਜ ਮੈਂ ਆਪਣੇ ਪਰਿਵਾਰ ਨੂੰ ਸਾਰੇ ਨੂੰ ਧੰਨਵਾਦ ਕਰਨਾ ਆ ਉਹ ਹੌਸਲਾ ਅਫਜ਼ਾਈ ਕਰਨਾ ਆ ਵੀ ਪਰਵਾਹ ਨਹੀਂ ਕਰਨੀ ਤਗੜੇ ਹੋ ਕੇ ਆਪਾਂ ਹੁਣ ਅਗਲੀਆਂ ਤਿਆਰੀਆਂ ਕਰੀਏ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ ਨੇ ਉਹਨਾਂ ਕਮੀਆਂ ਨੂੰ ਦੂਰ ਕਰਕੇ ਆਪਾਂ ਇਹਨੂੰ ਵਧੀਆ ਜਿਹੜਾ ਡੇਰਾ ਬਾਬਾ ਨਾਨਕ ਦੀ ਜਿਹੜੀ ਤਰੱਕੀ ਦੀ ਰਾਹ ਵਾ ਉਹਨੂੰ ਉੱਚੇ ਢੰਗ ਨਾਲ ਉਹਨੂੰ ਅੱਗੇ ਲੈ ਕੇ ਜਾਈਏ। ਇਹ ਦੇਵੇਂਦਾਰ ਪੂਰੀ ਆ ਜੀ ਇਹਨਾਂ ਪ੍ਰਦੀਪchan ਦਾ ਵਾਰ ਟਿਕਟ ਤੇ ਦੇਖੋ ਜੀ ਮੈਂ ਤੇ ਪਾਰਟੀ ਦਾ ਸਿਪਾਹੀ ਆ ਜੀ ਇੱਕ ਗੁਰਦੀਪ ਸਿੰਘ ਰੰਦਾਵਾ ਵੀ ਸਿਪਾਹੀ ਹੈ ਜੀ ਇਹਨਾਂ ਨੂੰ ਪਾਰਟੀ ਨੇ ਹਲਕਾ ਇੰਚਾਰਜ ਲਾਇਆ ਜੀ ਸਾਨੂੰ ਇਹ ਹੁੰਦਾ ਵੀ ਜਿਹੜਾ ਵੀ ਮੈਸੇਜ ਹੈ ਜਦੋਂ ਜਿਸ ਹਲਕੇ 'ਚ ਜਾਣਾ ਉਸ ਹਲਕੇ ਇੰਚਾਰਜ ਨੂੰ ਮੈਸੇਜ ਲਾਉਣਾ ਹੁਣ ਤੇ ਇੱਕ ਬਾਈ ਇਹ ਕਰ ਰਹੇ ਨੇ ਬਾਕੀ ਪਾਰਟੀ ਦਾ ਪਤਵਾ ਹੋਗਾ ਉਹ ਪਤੌਰ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਊਗਾ ਹਾਲ ਦੀ ਕਿਹੜੀ ਦੇਗਵਾਈ ਸਾਰੀ ਇਹਨਾਂ ਕੋ ਆ ਜੀ ਨਾਲ ਚਨਨ ਖਾਲਸਾ ਇਹਨੂੰ ਚੰਡੀਗੜ੍ਹ ਭੇਜਦਾ ਜੀ ਨਾਲ ਇਹਨਾਂ ਨੇ ਸੋ ਇਹ ਪਰਿਵਾਰ ਆ ਸਾਡਾ ਆਮ ਆਦਮੀ ਪਾਰਟੀ ਦਾ ਸਾਡੇ ਕਈ ਬਲਾਕ ਇੰਚਾਰਜ ਨੇ ਸਾਡੇ ਕਈ ਬੂਥ ਇੰਚਾਰਜ ਵੀ ਨੇ ਸਾਡੇ ਕਈ ਵਾਰਡਾਂ ਦੇ ਇੰਚਾਰਜ ਵੀ ਨੇ ਸਾਡੇ ਕੋਈ ਸਰਪੰਚ ਵੀ ਨੇ ਸਾਰਾ ਸਾਡਾ ਪਰਿਵਾਰ ਆ ਮੈਨੂੰ ਤੇ ਇਹੋ ਖੁਸ਼ੀ ਆ ਵੀ ਤਗੜੇ ਹੋ ਕੇ ਪਰਿਵਾਰ ਜਿੱਤਣਾ ਇਹ ਰਾਤ 7 ਵਜੇ ਫੋਨ ਕੀਤਾ ਕਿ ਕੱਲ ਅੱਜ 5 ਵਜੇ ਤੱਕ ਸਾਰਾ ਪਰਿਵਾਰ ਇਕੱਠਾ ਹੋ ਗਿਆ। ਸੋ ਰੇਣੀ ਆਖਰੀ ਸਵਾਲ ਹੈ ਜੀ। ਉਹ ਆਖਰੇ ਚੱਲ ਰਹੀ ਹੈ ਜੀ ਰਵੀ ਸਿੰਘ ਕੱਲ ਉਹ ਸਮਾਰੀ ਸਪੈਸਟਰੀ ਹੈ। ਇਹ ਦੇਖੋ ਜੀ ਮੇਰੇ ਵੱਲੋਂ ਮੈਂ ਤੁਹਾਨੂੰ ਕਲੀਅਰਲੀ ਗੱਲ ਦੱਸਾਂ ਵੀ ਮੈਨੂੰ ਐਸੀ ਗੱਲ ਦਾ ਕੋਈ ਪਤਾ ਨਹੀਂ। ਠੀਕ ਹੈ ਜੀ। ਅ ਐਸੀ ਕੋਈ ਗੱਲਬਾਤ ਨਹੀਂ ਹੈ ਹਲਦੀ ਕੜੀ। ਠੀਕ ਹੈ। ਬਾਕੀ ਉਹ ਜੋ-ਜੋ ਸਮਾਪਿਤ ਦਾ ਜਾਊਗਾ ਅਫਵਾਹਾਂ ਜਿਹੜੀਆਂ ਨੇ ਨਾ ਉਹਦੇ ਕਾਲੇ ਕੱਸ਼ਿਆਂ ਵਾਲਿਆਂ ਦੀ ਮੈਂ ਬੜੀ ਚੰਗੀ ਜਾਣਤੀ ਆ ਸੀ। ਠੀਕ ਆ عوامਾ ਜਿਹੜੀਆਂ ਨੇ ਨਾ ਉਹਦੇ ਪਤਾ ਉਹਦੇ ਲੱਗਦਾ ਵੀ ਜਦੋਂ ਬੰਦਾ ਕੋਈ ਆ ਜਾਂਦਾ ਫਿਰ ਪਤਾ ਲੱਗਦਾ ਵਾ ਇਹ ਐਸੀ ਹਾਲੇ ਹਾਲ ਦੀ ਘੜੀ ਤੱਕ ਤੇ ਮੇਰੇ ਧਿਆਨ ਦੇ ਵਿੱਚ ਐਸੀ ਕੋਈ ਗੱਲ ਨਹੀਂ ਸਰ ਅੱਜ ਦੀ ਮੀਟਿੰਗ ਤੋਂ ਕੀ ਮਤ ਸਮਝਿਆ ਕਿ ਅਪਨਾ ਜਿਮਨੀ ਸਟਾਰਟ ਹੋਈ ਹੈ ਨਹੀਂ ਜੀ ਇਹ ਜਿਮਨੀ ਸਟਾਰਟ ਨਹੀਂ ਹੋਈ ਅੱਜ ਦੀ ਮੀਟਿੰਗ ਦਾ ਮਕਸਦ ਇਹ ਆ ਵੀ ਮੈਂ ਐਮਪੀ ਲੋਕ ਸਭਾ ਲੜੀ ਆ ਜੀ ਮੇਰੇ ਕੱਲੇ ਕੱਲੇ ਪਿੰਡ ਦੇ ਮੋਹਤਵਾਰਾਂ ਨੇ ਆਪਣੇ ਵੱਲੋਂ ਪੂਰੀ ਜੀ ਜਾਣਾਂ ਮਿਹਨਤ ਲਾਈ ਆ ਜੀ ਔਰ ਇਹ ਅਗਵਾਈ ਜਿਹੜੀ ਗੁਰਦੀਪ ਰੰਧਾਵਾ ਜੀ ਦੇ ਵਿੱਚ ਇਹ ਸਾਰਾ ਪਰਿਵਾਰ ਪਹਿਲਾਂ ਵੀ ਇਕੱਠਾ ਹੁੰਦਾ ਰਿਹਾ ਤੇ ਹੁਣ ਵੀ ਇਕੱਠਾ ਹੁੰਦਾ ਹੈ ਜਦੋਂ ਇਹਨਾਂ ਨੂੰ ਫੋਨ ਮਾਰਦੀ ਅੱਜ ਮੈਂ ਇਹਨਾਂ ਦਾ ਸਿਰਫ ਧੰਨਵਾਦੀ ਦੌਰੇ ਤੇ ਆਇਆ ਵੀ ਇਹਨਾਂ ਭਰਾਵਾਂ ਨੇ ਮਿਹਨਤ ਕੀਤੀ ਹੈ ਤੇ ਤਗੜੇ ਹੋ ਕੇ ਸਾਰਾ ਪਰਿਵਾਰ ਅਸੀਂ ਇਕੱਠੇ ਹੋ ਕੇ ਇਹਨਾਂ ਦੀ ਆਪਣੇ ਪਰਿਵਾਰ ਦੀ ਹੌਸਲਾ ਅਫਜ਼ਾਈ ਕੀਤੀ ਹੈ ਵੀ ਅਗਲੀਆਂ ਜਿਹੜੀਆਂ ਪ੍ਰਾਣੀਆਂ ਕਸਰਾ ਰਹਿ ਗਈਆਂ ਨੇ ਹੁਣ ਜਿਹੜੀ ਇਹ ਇਲੈਕਸ਼ਨ ਹੋਣੀ ਹੈ ਇਹਦੇ ਵਿੱਚ ਕਸਰ ਜਿਹੜੀ ਕੋਈ ਰਵੇ। ਸਹੀ ਬੱਚਰ ਗੁੰਮਰਾਹ ਹੋ ਰਿਹਾ ਜੀ ਹੁਣ ਕੀ ਉਹ ਪੀਰ ਕਰਨੀ ਕਿਹੜੇ ਗੁੰਮਰਾਹ ਹੋ ਰਿਹਾ ਜੀ ਗੁੰਮਰਾਹ ਹੋ ਰਿਹਾ ਜੀ ਤਾਂ ਰਵੀ ਕੰਨ ਖਾਲੋਣ ਕਿ ਐਸੀ ਚੱਲ ਗਈ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਣਾ ਚਾਹਣਾ ਮੈਂ ਅ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ ਮੈਂ ਕੰਮ ਤੇ ਵਿਸ਼ਵਾਸ ਕਰਦਾ ਠੀਕ ਹੈ ਜੀ ਹੁਣ ਅੱਜ ਆ ਪਰਿਵਾਰ ਇਕੱਠਾ ਹੋਇਆ ਤੇ ਇੱਥੇ ਸਾਰਾ ਪਰਿਵਾਰ ਇਕੱਠਾ ਹੀ ਹੈ ਹੁਣ ਜੇ ਮੈਂ ਪੰਜਾਬ ਦਾ ਉਹ ਪ੍ਰਧਾਨ ਆ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਆ ਤੇ ਜੇ ਮੈਂ ਇੱਥੇ ਆਇਆ ਤੇ ਮੈਂ ਕਿਤੇ ਨਾ ਕਿਤੇ ਇਨਾ ਵਾ ਵੀ ਮੈਨੂੰ ਇਹੋ ਮੈਸੇਜ ਹੁੰਦਾ ਵੀ ਜਿਹੜੇ ਜਿਹੜੇ ਸਾਡੇ ਪਾਰਟੀ ਦੇ ਜੋ ਜੋ ਇੱਕ ਪ੍ਰੋਟੋਕੋਲ ਬਣਿਆ ਉਹਦੇ ਅਕੋਰਡਿੰਗ ਆਪਾਂ ਕੰਮ ਕਰਦੇ ਆਂ ਜੀ ਠੀਕ ਆ ਬਾਕੀ ਅਫਵਾਹਾਂ ਦੇ ਵਿੱਚ ਮੈਂ ਇਹੋ ਕਹੂੰਗਾ ਵੀ ਹੱਲੇ ਕਿਸੇ ਨੂੰ ਕਿਸੇ ਕਿਸਮ ਦੀ ਅਫਵਾਹ ਚ ਆਉਣ ਦੀ ਲੋੜ ਨਹੀਂ ਪਾਰਟੀ ਦੇ ਪ੍ਰੋਟੋਕੋਲ ਨੂੰ ਫਾਲੋ ਕਰਨ ਦੀ ਲੋੜ ਆ ਜੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਹ ਪਾਰਟੀ ਪ੍ਰੋਟੋਕੋਲ ਤਿਆਰ ਕੀਤਾ ਆਪਾਂ ਉਹਦੇ ਤਹਿਤ ਕੰਮ ਕਰਦੇ ਆਂ ਉਹਦੀ ਰਜਾ ਚ ਰਹਿ ਕੇ ਕੰਮ ਕਰਦੇ ਆਂ ਔਰ ਪਾਰਟੀ ਪ੍ਰੋਟੋਕੋਲ ਨੂੰ ਫਾਲੋ ਕਰਦੇ ਆਂ ਕਿ ਮਹੀਨੇ ਕੀ ਮੀਟਿੰਗ ਲੈਂਦਾ ਮੈਨੂੰ ਅੱਜ ਐਮਐਲਏ ਅਮਰ ਸਿੰਘ ਸਿਹਰੀ ਕਲਸੀ ਜੀ ਜਿਹੜੇ ਆਏ ਨੇ ਪਿਛਲੇ ਦਿਨੀ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਉਹਨਾਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਨ ਆਏ ਨੇ ਜਿਨ੍ਹਾਂ ਨੇ ਦੇਰ ਰਾਤ ਮਿਹਨਤ ਕਰਕੇ ਆਵਾਜ਼ ਵੀ ਪਾਰਟੀ ਦਾ ਡੇਰਾ ਬਣਾ ਝੰਡਾ ਬੁਲੰਦ ਕੀਤਾ ਉਹ ਸਬੰਧ ਚ ਆਏ ਨੇ ਨਾਲ ਹੀ ਨਾਲ ਹੀ ਉਹਨਾਂ ਆਉਣ ਵਾਲੀ ਜਿਹੜੀ ਜਿਮਨੀ ਇਲੈਕਸ਼ਨ ਹੋਣੀ ਹੈ ਉਸ ਦੇ ਸਬੰਧ ਚ ਵਰਕਰਾਂ ਨੂੰ ਤਗੜਿਆਂ ਕੀਤਾ ਕਿ ਆਪ ਆਪਣੇ ਕੰਮਰ ਕੱਸੇ ਕਰ ਲੋ ਤਾਂ ਨਾਲ ਹੀ ਵਰਕਰਾਂ ਨੇ ਵੀ ਕਿਹਾ ਕਿ ਬਹੁਤ ਵੱਡੀ ਪੱਧਰ ਤੇ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਚ ਮੰਨੀ ਦਿਓ ਜਿਹੜੀ ਉਹ ਜਿੱਤਣੀ ਆ ਮੇਨ ਮਕਸਦ ਇਹੀ ਸੀਗਾ ਧੰਨਵਾਦ ਕਰਨਾ ਤੇ ਜਿੱਤਨੀ ਦੇ ਉਤਸ਼ਾਹਤ ਹੋਣਾ ਸਰ ਜਿਹੜੀ ਤੁਹਾਡੀ ਫਾਈਟ ਨਹੀਂ ਸਰ ਇਹ ਤਾਂ ਤੁਹਾਨੂੰ ਰੰਧਾਵਾ ਸਾਹਿਬ ਨਾਲ ਹੋ ਰਹੀ ਕਿਸੇ ਮੰਨਦੇ ਜੀ ਫਾਈਟ ਕਿਹੜੀ ਜੇ ਤੁਹਾਨੂੰ ਪਾਰਟੀ ਟਿਕਟ ਦੇਦੀ ਆ ਤਾਂ ਫਾਈਟ ਜੇਬ ਦੱਸੋ ਜੀ ਇਸ ਦੀ ਸਾਰੀ ਦੇਖੋ ਲੋਕਾਂ ਦਾ ਫੈਸਲਾ ਲੋਕਾਂ ਦੇ ਹੱਥ ਚਾ ਲੋਕਾਂ ਨੇ ਦੇਖਣਾ ਇਹ ਚੀਜ਼ ਲੋਕਾਂ ਨੇ ਆਪਣਾ ਫੈਸਲਾ ਕਰਨਾ ਕੇਦੇ ਹੱਕ ਚ ਫਤਵਾ ਦੇਣਾ ਲੋਕ ਬਹੁਤ ਸਮਝਦੇ ਸਿਆਣੇ ਨੇ ਜਲੰਧਰ ਵਾਲੀ ਇਲੈਕਸ਼ਨ ਤੁਸੀਂ ਦੇਖ ਹੀ ਲਈ ਐ ਕਿ ਜਲੰਧਰ ਵਾਲੀ ਇਲੈਕਸ਼ਨ ਤੇ ਲੋਕਾਂ ਨੇ ਕੀ ਕੀਤਾ ਕਿੰਨੀ ਵੱਡੀ ਪੱਧ ਆਮ ਆਦਮੀ ਪਾਰਟੀ ਦੇ ਹੱਕ ਜਫਤਵਾ ਦਿੱਤਾ ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਜਿਹੜੀ ਜਲੰਧਰ ਵਾਸੀਆਂ ਨੇ ਲਾਈ ਐ ਉਸੇ ਤਰਜ਼ ਤੇ ਡੇਰਾ ਬਾਬਾ ਨਾਨਕ ਦੇ ਲੋਕ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਜਿਹੜੀ ਲਾਉਣਗੇ